ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਚਾਰ ਕਰਨੀ ਹੈ ਖਿਮਾ ਸ਼ਬਦ ਤੇ। ਗੁਰਬਾਣੀ ਦੇ ਅੰਦਰ ਖਾਸ ਕਰਕੇ ਗੁਰੂ ਨਾਨਕ ਦੇਵ ਜੀ ਨੇ ਇਸ ਸ਼ਬਦ ਦੀ ਵਰਤੋਂ ਆਪਣੀ ਬਾਣੀ ਅੰਦਰ ਬਹੁਤ ਵਾਰੀ ਕੀਤੀ ਹੈ। ਖਿਮਾ ਦਾ ਅਰਥ ਹੈ ਦੂਜਿਆਂ ਦੀਆਂ ਗਲਤੀਆਂ ਜਾਂ ਵਧੀਕੀਆਂ ਨੂੰ ਅਣਡਿੱਠ ਕਰਕੇ ਤੇ ਮੁਆਫ ਕਰ ਦੇਣਾ। ਦੂਜਿਆਂ ਦੀਆਂ ਵਧੀਕੀਆਂ ਨੂੰ ਸਹਾਰ ਲੈਣ ਦਾ ਨਾਮ ਖਿਮਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਹਨ, ਖਿਮਾ ਸਿੰਗਾਰ ਕਾਮਣ ਤਨ ਪਹਿਰੈ, ਰਾਵੈ ਲਾਲ ਪਿਆਰੀ। ਜੋ ਜੀਵ ਇਸਤਰੀ ਦੁਨੀਆ ਦੀ ਵਧੀਕੀ ਨੂੰ ਸਹਾਰ ਲੈਣ ਦਾ ਸੁਭਾਅ ਆਪਣਾ ਸ਼ਿੰਗਾਰ ਬਣਾ ਲੈਂਦੀ ਹੈ ਤੇ ਇਸ ਨੂੰ ਆਪਣੇ ਸਰੀਰ ਤੇ ਧਾਰਨ ਕਰ ਲੈਂਦੀ ਹੈ, ਉਹ ਜੀਵ ਰੂਪੀ ਇਸਤਰੀ ਪ੍ਰਭੂ ਪਤੀ ਦੇ ਪਿਆਰ ਦੇ ਵਿੱਚ ਰੰਗੀ ਜਾਂਦੀ ਹੈ। ਇਸ ਤੋਂ ਇਲਾਵਾ ਗੁਰੂ ਨਾਨਕ ਦੇਵ ਜੀ ਦੇ ਹੀ ਬਚਨ ਰਾਮਕਲੀ ਰਾਗ ਦੇ ਅੰਦਰ ਮਿਲਦੇ ਹਨ ਕਿ ਜਿਸ ਜੀਵ ਨੇ ਗੁਰੂ ਤੋਂ ਸਿੱਖਿਆ ਪ੍ਰਾਪਤ ਕਰਕੇ ਆਪਣੇ ਆਪ ਦੀ ਖੋਜ ਕੀਤੀ ਹੈ, ਆਪਣੇ ਆਪ ਨੂੰ ਪੜਤਾਲਿਆ ਹੈ, ਉਸ ਨੇ ਆਤਮਿਕ ਜੀਵਨ ਦੇਣ ਵਾਲਾ ਨਾਮ ਰੂਪੀ ਅੰਮ੍ਰਿਤ ਪੀਤਾ ਹੈ ਤੇ ਉਸ ਨੇ ਖਿਮਾ ਧਾਰਨ ਕਰਕੇ ਆਪਣਾ ਮਨ ਸਤਿਗੁਰੂ ਦੇ ਚਰਨਾਂ ਵਿੱਚ ਲੀਨ ਕਰ ਲਿਆ ਹੈ। ਸਾਹਿਬ ਜੀ ਬਚਨ ਕਰਦੇ ਹਨ, ਖੋਜਤ ਖੋਜਤ ਅੰਮ੍ਰਿਤ ਪੀਆ, ਖਿਮਾ ਗਹੀ ਮਨ ਸਤਿਗੁਰ ਦੀਆ। ਗੁਰੂ ਨਾਨਕ ਦੇਵ ਜੀ ਦੇ ਹੀ ਬਚਨ ਰਾਮਕਲੀ ਰਾਗ ਦੇ ਅੰਦਰ ਮਿਲਦੇ ਹਨ, ਖਿਮਾ ਵਿਹੂਣੇ ਖਪਿ ਗਏ ਖੂਹਣ ਲੱਖ ਅਸੰਖ, ਗਣਤ ਨ ਆਵੈ ਕਿਉ ਗਣੀ, ਖਪ ਖਪ ਮੂਏ ਬਿਸੰਖ। ਖਿਮਾ ਤੋਂ ਹੀਣੇ ਅਣਗਿਣਤ ਹੀ ਲੱਖਾਂ ਹੀ ਜੀਵ ਜਿਹੜੇ ਹਨ ਖਪ ਮੂਏ ਹਨ, ਜਿਨ੍ਹਾਂ ਦੀ ਗਿਣਤੀ ਹੀ ਨਹੀਂ ਕੀਤੀ ਜਾ ਸਕਦੀ। ਬਾਬਾ ਫਰੀਦ ਜੀ ਦੇ ਬਚਨ ਹਨ, ਫਰੀਦਾ ਜੋ ਤੈ ਮਾਰਨ ਮੁਕੀਆਂ, ਤਿਨਾਂ ਨਾ ਮਾਰੇ ਘੁੰਮ, ਆਪਨੜੈ ਘਰ ਜਾਈਐ, ਪੈਰ ਤਿਨਾਂ ਦੇ ਚੁੰਮ। ਹੇ ਫਰੀਦ, ਜੋ ਤੈਨੂੰ ਮੁੱਕੀਆਂ ਮਾਰਦੇ ਹਨ, ਭਾਵ ਕਿ ਦੁੱਖ ਦਿੰਦੇ ਹਨ, ਤੂੰ ਉਹਨਾਂ ਦਾ ਬੁਰਾ ਮਨਾ ਕੇ ਉਹਨਾਂ ਤੋਂ ਬਦਲਾ ਲੈਣ ਦੀ ਆਪਣੇ ਮਨ ਵਿੱਚ ਨਾ ਸੋਚ, ਸਗੋਂ ਉਹਨਾਂ ਦੇ ਪੈਰ ਚੁੰਮ ਤੇ ਇਸ ਤਰ੍ਹਾਂ ਤੂੰ ਆਪਣੇ ਘਰ ਦੇ ਵਿੱਚ ਸ਼ਾਂਤੀ ਨਾਲ ਟਿਕਿਆ ਰਹੇਗਾ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਹਨ, ਖਿਮਾ ਧੀਰਜ ਕਰ ਗਊ ਲਵੇਰੀ, ਸਹਜੇ ਬਛਰਾ ਖੀਰ ਪੀਐ। ਹੇ ਪ੍ਰਭੂ ਜੀਓ, ਕਿਰਪਾ ਕਰਕੇ, ਮਿਹਰ ਕਰਕੇ ਮੇਰਾ ਸੁਭਾਅ ਜਿਹੜਾ ਹੈ ਉਹ ਦੂਸਰਿਆਂ ਦੀ ਵਧੀਕੀ ਨੂੰ ਸਹਾਰਨ ਵਾਲਾ ਸੁਭਾਅ ਅਤੇ ਜਿਗਰਾ ਬਣਾ ਦੇਵੋ, ਤਾਂ ਕਿ ਮੇਰਾ ਮਨ ਰੂਪ ਵੱਛਾ ਜਿਹੜਾ ਹੈ ਇਸ ਲਵੇਰੀ ਗਾਂ ਦਾ ਦੁੱਧ ਪੀ ਕੇ ਸ਼ਾਂਤ ਰਹਿ ਸਕੇ। ਉਹ ਲਵੇਰੀ ਗਾਂ ਕੌਣ ਹੈ? ਖਿਮਾ ਅਤੇ ਧੀਰਜ। ਖਿਮਾ ਧੀਰਜ ਕਰ ਗਊ ਲਵੇਰੀ, ਸਹਜੇ ਬਛਰਾ ਖੀਰ ਪੀਐ। ਇਸੇ ਹੀ ਤਰ੍ਹਾਂ ਦੀ ਸਾਖੀ ਮਹਾਤਮਾ ਬੁੱਧ ਦੇ ਨਾਲ ਜੁੜੀ ਹੋਈ ਹੈ ਕਿ ਇੱਕ ਵਾਰ ਮਹਾਤਮਾ ਬੁੱਧ ਜੀ ਪ੍ਰਚਾਰ ਕਰਦੇ ਹੋਏ ਕਿਸੇ ਨਗਰ ਪਹੁੰਚੇ ਤੇ ਨਗਰ ਦੇ ਬਾਹਰ-ਬਾਹਰ ਉਹ ਆਪਣੇ ਪ੍ਰਵਚਨ ਸੁਣਾ ਰਹੇ ਸਨ। ਬਹੁਤ ਸਾਰੇ ਸ਼ਰਧਾਲੂ ਲੋਕ ਆ ਰਹੇ ਸਨ। ਕੋਈ ਦੁੱਧ ਲੈ ਕੇ ਆ ਰਿਹਾ ਸੀ, ਕੋਈ ਫਲ ਲੈ ਕੇ ਆ ਰਿਹਾ ਸੀ, ਕੋਈ ਕਿਸੇ ਤਰ੍ਹਾਂ ਦੀਆਂ ਭੇਟਾਵਾਂ ਲੈ ਕੇ ਆ ਰਹੇ ਸਨ।
ਇੱਕ ਅਣਜਾਣ ਜਿਹਾ ਮਨੁੱਖ ਵੀ ਆ ਗਿਆ ਤੇ ਉਹ ਆਣ ਕੇ ਮਹਾਤਮਾ ਜੀ ਨੂੰ ਬੋਲ ਕਬੋਲ ਬੋਲਣ ਲੱਗ ਪਿਆ। ਇੱਥੋਂ ਤੱਕ ਕਿ ਉਹ ਮਹਾਤਮਾ ਜੀ ਨੂੰ ਗਾਲਾਂ ਵੀ ਕੱਢਣ ਲੱਗ ਪਿਆ। ਹੁਣ ਸ਼ਰਧਾਲੂ ਜਿਹੜੇ ਸਨ, ਉਹਨਾਂ ਤੋਂ ਉਸ ਅਣਜਾਣ ਮਨੁੱਖ ਦੀ ਇਹ ਵਧੀਕੀ ਸਹਾਰੀ ਨਾ ਗਈ ਤੇ ਆਪਣੇ ਪੂਜੇ ਮਹਾਂਪੁਰਸ਼ ਦੀ ਇਹ ਬੇਇੱਜ਼ਤੀ ਨਾ ਸਹਾਰਦੇ ਹੋਏ ਉਹ ਕਾਹਲੀ ਦੇ ਨਾਲ ਉੱਠੇ ਤੇ ਉਸ ਅਗਿਆਤ ਮਨੁੱਖ ਨੂੰ ਗਲੋਂ ਪਕੜ ਕੇ ਉਸ ਦੀ ਖਿੱਚ ਧੂਹ ਕਰਨ ਲੱਗੇ। ਇੰਨੀ ਦੇਰ ਨੂੰ ਮਹਾਤਮਾ ਨੇ ਸਖਤੀ ਦੇ ਨਾਲ ਆਪਣੇ ਇਹਨਾਂ ਸ਼ਰਧਾਲੂਆਂ ਨੂੰ ਡਾਂਟਿਆ ਤੇ ਉਸ ਅਗਿਆਤ ਮਨੁੱਖ ਨੂੰ ਛੱਡ ਦੇਣ ਵਾਸਤੇ ਕਿਹਾ। ਹੁਣ ਸ਼ਰਧਾਲੂ ਕਹਿਣ ਲੱਗੇ ਕਿ ਇਹ ਕਿਵੇਂ ਹੋ ਸਕਦਾ ਹੈ ਮਹਾਤਮਾ ਜੀ, ਉਹ ਤੁਹਾਨੂੰ ਬੋਲ ਕਬੋਲ ਬੋਲੇ, ਗਾਲਾਂ ਕੱਢੇ ਤੇ ਅਸੀਂ ਇਸ ਨੂੰ ਸਹਾਰ ਲਈਏ। ਮਹਾਤਮਾ ਜੀ ਕਹਿਣ ਲੱਗੇ ਕਿ ਭਾਈ, ਇਹ ਜੋ ਤੁਸੀਂ ਫਲ, ਦੁੱਧ ਆਦਿਕ ਵਸਤਾਂ ਮੇਰੇ ਵਾਸਤੇ ਲੈ ਕੇ ਆਏ ਹੋ, ਜੇਕਰ ਮੈਂ ਇਹਨਾਂ ਨੂੰ ਆਪਣੇ ਪਾਸ ਨਹੀਂ ਰੱਖਦਾ, ਪ੍ਰਵਾਨ ਨਹੀਂ ਕਰਦਾ, ਤੇ ਇਹ ਫਿਰ ਕਿਸ ਦੀਆਂ ਹੋਈਆਂ? ਸਾਰੇ ਕਹਿਣ ਲੱਗੇ ਕਿ ਫਿਰ ਜਿਸ ਜਿਸ ਦੀਆਂ ਇਹ ਵਸਤੂਆਂ ਹਨ, ਜਿਹੜਾ ਜਿਹੜਾ ਇਹ ਲੈ ਕੇ ਆਇਆ ਹੈ, ਉਸ ਦੀਆਂ ਹੋਈਆਂ। ਤੇ ਮਹਾਤਮਾ ਜੀ ਕਹਿਣ ਲੱਗੇ ਕਿ ਬਸ ਇਹ ਜੋ ਮਨੁੱਖ ਗਾਲਾਂ ਦੇ ਰਿਹਾ ਹੈ, ਜਦੋਂ ਮੈਂ ਇਸ ਦੀਆਂ ਦਿੱਤੀਆਂ ਹੋਈਆਂ ਗਾਲਾਂ ਨੂੰ ਪ੍ਰਵਾਨ ਹੀ ਨਹੀਂ ਕਰ ਰਿਹਾ, ਤੇ ਫਿਰ ਇਹ ਕਿਸ ਦੀਆਂ ਹੋਈਆਂ? ਸਾਰੇ ਹੀ ਸ਼ਰਧਾਲੂ ਜਨ ਕਹਿਣ ਲੱਗੇ ਕਿ ਠੀਕ ਉਸੇ ਹੀ ਤਰ੍ਹਾਂ ਜਿਵੇਂ ਇਹ ਸਾਡੀਆਂ ਲਿਆਂਦੀਆਂ ਹੋਈਆਂ ਭੇਟਾਵਾਂ ਤੁਸੀਂ ਆਪਣੇ ਪਾਸ ਨਹੀਂ ਰੱਖਦੇ, ਪ੍ਰਵਾਨ ਨਹੀਂ ਕਰਦੇ, ਤੇ ਇਹ ਸਾਡੀਆਂ ਹੋਈਆਂ, ਠੀਕ ਇਸੇ ਹੀ ਤਰ੍ਹਾਂ ਇਹ ਦਿੱਤੀਆਂ ਹੋਈਆਂ ਗਾਲਾਂ ਵੀ ਉਸੇ ਦੀਆਂ ਹੀ ਹੋਈਆਂ ਜੇ ਤੁਸੀਂ ਇਸ ਨੂੰ ਪ੍ਰਵਾਨ ਨਹੀਂ ਕਰਦੇ।